ਕਿਤੇ ਬੋਲ ਵੇ ਝੱਲਿਆ ਕਾਂ।
ਮੇਰੇ ਚੈਨਲ Rajwinder Singh 1313 ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਪਿੰਡ ਮਹਿਲਕਲਾਂ ਵਿਖੇ ਗੁਰਦੁਆਰਾ ਛੇਵੇਂ ਪਾਤਸ਼ਾਹ ਦੇ ਪਿਛਲੇ ਬੈਕਗਰਾਉਂਡ, ਜਿੱਥੇ ਨਾਥਾਂ ਦਾ ਡੇਰਾ ਵੱਜਦਾ, ਸੋ ਉੱਥੇ ਅਸੀਂ ਪਹੁੰਚੇ ਹਾਂ। ਉੱਥੇ ਪਿੰਡ ਦੀ ਨਗਰ ਦੀ ਸੰਗਤ ਵੱਲੋਂ ਅਤੇ ਜੋ ਪ੍ਰਬੰਧ ਆ ਉੱਥੋਂ ਦੇ, ਉਹਨਾਂ ਦੇ ਵੱਲੋਂ ਨਾਥਾਂ ਦੀ ਯਾਦ ਦੇ ਵਿੱਚ, ਉਹਨਾਂ ਦੇ ਜਨਮ ਦਿਨ ਦੇ ਵਿੱਚ ਲੋਹੜੀ ਦੇ ਤਿਉਹਾਰ ਨੂੰ ਇੱਕ ਮਨਾਇਆ ਜਾਂਦਾ। ਸੋ ਉਹਨਾਂ ਕੋਲੋਂ ਅਸੀਂ ਛੋਟੀ ਜਿਹੀ ਜਾਣਕਾਰੀ ਲਵਾਂਗੇ। ਸੋ ਆਪ ਦਰਸ਼ਕੋ, ਇਹ ਸਾਡੀ ਵੀਡੀਓ ਗਾਂਹ WhatsApp ਦੇ ਉੱਤੇ ਹੋਰ ਆਪਣੇ ਯਾਰਾਂ ਦੋਸਤਾਂ ਕੋਲੇ ਵੱਧ ਤੋਂ ਵੱਧ ਪਹੁੰਚਾਉਣੀ, ਤਾਂ ਕਿ ਜੋ ਬਾਬਾ ਜੀ ਦਾ ਜਨਮ ਦਿਨ ਆ, ਲੋਹੜੀ ਦੇ ਵਿੱਚ ਇੱਕ ਨਗਰ ਕੰਨਿਓ ਖੁਸ਼ੀ ਕੰਨਿਓ ਮਨਾਇਆ ਜਾਂਦਾ, ਸੋ ਸੰਗਤਾਂ ਲਈ ਲੰਗਰ ਵੀ ਲਾਏ ਜਾਂਦੇ ਆ। ਸੋ ਉਹਦੇ ਸੰਬੰਧ ਦੇ ਵਿੱਚ ਅਸੀਂ ਤੁਹਾਡੇ ਤੱਕ ਵੀਡੀਓ ਪਹੁੰਚਾ ਰਹੇ ਹਾਂ। ਸੋ ਆਓ ਆਪਾਂ ਪ੍ਰਧਾਨ ਜੀ ਨੂੰ ਪੁੱਛਦੇ ਹਾਂ। ਸਭ ਤੋਂ ਪਹਿਲਾਂ ਜੀ ਕਮੇਟੀ ਵਾਲਿਆਂ ਦਾ ਸਾਰਾ ਬਹੁਤ ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਇਹ ਨਾਥਾਂ ਦੇ ਆਪਣੇ ਡੇਰੇ ਤੇ ਲੰਗਰ ਲਾਇਆ ਜਾਂਦਾ ਹੈ, ਸੋ ਇਹ ਪਿੰਡ ਦੀ ਨਗਰ ਦੀ ਸੰਗਤ ਵੱਲੋਂ ਲਾਇਆ ਜਾਂਦਾ, ਤੁਹਾਡੇ ਕਮੇਟੀ ਵੱਲੋਂ ਜਾਂ ਕੋਈ
ਸਾਰੇ ਸਹਿਮਤੀ ਨਾਲ ਹੀ ਲੰਗਰ
ਸਹਿਮਤੀ ਵੱਲੋਂ ਲਾਇਆ ਜਾਂਦਾ। ਸੋ ਉਹਦੇ ਬਾਰੇ ਥੋੜ੍ਹੇ ਵਿਸਥਾਰ ਬਾਰੇ ਦੱਸੋ।
ਇਹ ਲੰਗਰ ਦੀ ਸਾਡੀ ਮਹਿਲ ਕਲਾਂ ਦੀ ਸਾਰੇ ਸਮੂਹ ਨਗਰ ਨਿਵਾਸੀ, ਦੋਹੇ ਨਗਰ ਪੰਚਾਇਤਾਂ ਵੱਲੋਂ ਸਾਂਝਾ ਲਵਾਇਆ ਜਾਂਦਾ। ਤੇ ਇਹ ਲੰਗਰ ਸਾਡਾ ਸੱਤਵਾਂ ਲੰਗਰ ਦਿਨ ਚੱਲ ਰਿਹਾ ਵੀ ਇਹਦੇ ਵਿੱਚ ਪੂਰੀਆਂ ਤੇ ਦਾਲ ਛੋਲੇ ਦੀ ਉਹ ਸਬਜ਼ੀ ਤੇ ਪ੍ਰਸਾਦ। ਹਾਂਜੀ, ਹਰੇਕ ਸਾਲ ਦੀ ਤਰ੍ਹਾਂ ਇਹ ਸਾਰੇ ਨਗਰ ਵੱਲੋਂ ਬਣਾਇਆ ਜਾਂਦਾ ਤੇ ਲੋਹੜੀ ਦੇ ਦਿਨ।
ਇਹ ਲੋਹੜੀ ਦੇ ਦਿਨ ਆ ਜਿਹੜਾ ਇਹ ਪਿੰਡ ਦੀ ਨਗਰ ਦੀ ਸੰਗਤ ਵੱਲੋਂ ਰਲ ਮਿਲ ਕੇ ਮਨਾਇਆ ਜਾਂਦਾ। ਸੋ ਇੱਥੇ ਲੰਗਰ ਵੀ ਲਾਏ ਜਾਂਦੇ ਆ ਵੱਧ ਤੋਂ ਵੱਧ। ਸੋ ਸੰਗਤਾਂ ਫਿਰ ਕਿੱਥੋਂ ਕਿੱਥੋਂ ਚੱਲ ਕੇ ਆਉਂਦੀ ਜੀ?
ਹਾਂਜੀ, ਸੰਗਤਾਂ ਸਾਡੇ ਜਿਵੇਂ ਅੱਡਾ ਹੁਣ ਖਿਆਲੀ, ਛੋਟੇ ਮਹਿਲ, ਹੋਰ ਵੀ ਜਿੰਨੇ ਵੀ ਦੁਕਾਨਾਂ ਦੇ ਅੱਡਾ ਨੇ, ਭਾਈਚਾਰਕ ਇਹ ਸਾਰੇ ਹੀ ਇੱਥੇ ਸਭ ਦੀਆਂ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ ਨੇ। ਇਹ ਬਾਬੇ ਨਾਥ ਦੀ ਜਗ੍ਹਾ।
ਹਟ ਜਾ
ਬੰਦੇ ਦੀ ਜਗ੍ਹਾ ਜੀ। ਹਾਂਜੀ ਹਾਂ, ਬਹੁਤ ਸ਼ਕਤੀ ਵਾਲੀ ਜਗ੍ਹਾ, ਹਰ ਇੱਕ ਦੀਆਂ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ ਨੇ। ਜੋ ਵੀ ਮਨੋਕਾਮਨਾ ਹੋਵੇ ਇੱਥੇ ਸ਼ਰਧਾ ਭਾਵਨਾ ਨਾਲ ਆਉਂਦਾ, ਸਾਰੇ ਦੀ ਸ਼ਰਧਾ ਇੱਥੇ ਪੂਰੀਆਂ।
ਸੋ ਜੋ ਵੀ ਦਰਸ਼ਕ ਆਉਂਦੇ ਨੇ, ਸੰਗਤ ਆਉਂਦੀ ਹੈ, ਆਪਣੀ ਸ਼ਰਧਾ ਦੇ ਨਾਲ ਆਉਂਦੀ ਹੈ, ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀਆਂ ਨੇ। ਸੋ ਇਹ ਕਮੇਟੀ ਵੱਲੋਂ ਦਾਅਵਾ ਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੀ ਵੀਡੀਓ ਕਿੱਦਾਂ ਲੱਗੀ, ਸਾਡੀ ਵੱਧ ਤੋਂ ਵੱਧ ਵੀਡੀਓ WhatsApp ਦੇ ਉੱਤੇ ਸ਼ੇਅਰ ਕਰੋ ਜੀ। ਸੋ ਤਦ ਤੱਕ ਸੰਗਤਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ।
ਆਉਣਾ, ਬੋਲ ਵੇ ਝੱਲਿਆ। ਆਉਣਾ, ਬੋਲ ਝੱਲਿਆ। ਕੁੱਟ ਕੁੱਟ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।